ਹਾਂਜੀ, ਵੇਖੋ ਭਾਜੀ, ਬਹੁਤ ਹੀ ਦਰਦਨਾਕ ਹਾਦਸਾ ਹੋਇਆ। ਇਹ ਅੰਮ੍ਰਿਤ ਸਕੂਲ ਲਾਗੇ ਖੱਬੇ ਰਾਜਪੂਤਾਂ ਤੋਂ ਚੌਂਕ ਜਿਹੜਾ ਮਹਿਤੀਆਂ ਸੜਕਾਂ ਦੀ ਅੰਮ੍ਰਿਤ ਸਕੂਲ, ਉਹਦੇ ਲਾਗੇ ਬਹੁਤ ਦਰਦਨਾਕ ਹਾਦਸਾ ਹੋਇਆ। ਇੱਕ ਕਿਸੇ ਨੇ ਕਿਸਾਨ ਨੇ ਅੱਗ ਲਾਈ ਨਾੜ ਨੂੰ ਤੇ ਉਹਦੇ ਕਰਕੇ ਆਹ ਵੇਖੋ ਕਿੱਡਾ ਭਿਆਨਕ ਹਾਦਸਾ ਹੋਇਆ। ਉਹ ਤਿੰਨਾਂ ਜਣਿਆਂ ਦੀ ਮੌਤ ਹੋ ਗਈ ਭਾਈ। ਅੱਗ ਲਾਈ ਸੜਕ ਤੇ ਕਿਸੇ ਨੇ ਖੱਬੇ ਰਾਜਪੂਤਾਂ ਦੀ ਜਿਹੜੀ ਸਹੀ ਅੰਮ੍ਰਿਤ ਸਕੂਲ ਵਾ, ਉਹਦੇ ਲਾਗੇ ਅੱਗ ਲਾਈ ਪੈਲੀ ਨੂੰ, ਧੂਏ ਦੀ ਲਪੇਟ ਵਿੱਚ ਆ ਕੇ ਉਹ ਵਿਚਾਰਿਆਂ ਦਾ ਐਕਸੀਡੈਂਟ, ਬਹੁਤ ਭਿਆਨਕ ਐਕਸੀਡੈਂਟ ਹੋਇਆ ਭਾਈ। ਹਾਂਜੀ, ਵੇਖੋ ਭਾਜੀ, ਬਹੁਤ ਹੀ ਦਰਦਨਾਕ ਹਾਦਸਾ ਹੋਇਆ। ਇਹ ਅੰਮ੍ਰਿਤ ਸਕੂਲ ਲਾਗੇ ਖੱਬੇ ਰਾਜਪੂਤਾਂ ਤੋਂ ਚੌਂਕ ਜਿਹੜਾ ਮਹਿਤੀਆਂ ਸੜਕਾਂ ਦੀ ਅੰਮ੍ਰਿਤ ਸਕੂਲ, ਉਹਦੇ ਲਾਗੇ ਬਹੁਤ ਦਰਦਨਾਕ ਹਾਦਸਾ ਹੋਇਆ। ਇੱਕ ਕਿਸੇ ਨੇ ਕਿਸਾਨ ਨੇ ਅੱਗ ਲਾਈ ਨਾੜ ਨੂੰ ਤੇ ਉਹਦੇ ਕਰਕੇ ਆਹ ਵੇਖੋ ਕਿੱਡਾ ਭਿਆਨਕ ਹਾਦਸਾ ਹੋਇਆ। ਉਹ ਤਿੰਨਾਂ ਜਣਿਆਂ ਦੀ ਮੌਤ ਹੋ ਗਈ ਭਾਈ। ਅੱਗ ਲਾਈ ਸੜਕ ਤੇ ਕਿਸੇ ਨੇ ਖੱਬੇ ਰਾਜਪੂਤਾਂ ਦੀ ਜਿਹੜੀ ਸਹੀ ਅੰਮ੍ਰਿਤ ਸਕੂਲ ਵਾ, ਉਹਦੇ ਲਾਗੇ ਅੱਗ ਲਾਈ ਪੈਲੀ ਨੂੰ, ਧੂਏ ਦੀ ਲਪੇਟ ਵਿੱਚ ਆ ਕੇ ਉਹ ਵਿਚਾਰਿਆਂ ਦਾ ਐਕਸੀਡੈਂਟ, ਬਹੁਤ ਭਿਆਨਕ ਐਕਸੀਡੈਂਟ ਹੋਇਆ ਭਾਈ। ਹਾਂਜੀ, ਵੇਖੋ ਭਾਜੀ, ਬਹੁਤ ਹੀ ਦਰਦਨਾਕ ਹਾਦਸਾ ਹੋਇਆ। ਇਹ ਅੰਮ੍ਰਿਤ ਸਕੂਲ ਲਾਗੇ ਖੱਬੇ ਰਾਜਪੂਤਾਂ ਤੋਂ ਚੌਂਕ ਜਿਹੜਾ ਮਹਿਤੀਆਂ ਸੜਕਾਂ ਦੀ ਅੰਮ੍ਰਿਤ ਸਕੂਲ, ਉਹਦੇ ਲਾਗੇ ਬਹੁਤ ਦਰਦਨਾਕ ਹਾਦਸਾ ਹੋਇਆ। ਇੱਕ ਕਿਸੇ ਨੇ ਕਿਸਾਨ ਨੇ ਅੱਗ ਲਾਈ ਨਾੜ ਨੂੰ ਤੇ ਉਹਦੇ ਕਰਕੇ ਆਹ ਵੇਖੋ ਕਿੱਡਾ ਭਿਆਨਕ ਹਾਦਸਾ ਹੋਇਆ। ਉਹ ਤਿੰਨਾਂ ਜਣਿਆਂ ਦੀ ਮੌਤ ਹੋ ਗਈ ਭਾਈ। ਅੱਗ ਲਾਈ ਸੜਕ ਤੇ ਕਿਸੇ ਨੇ ਖੱਬੇ ਰਾਜਪੂਤਾਂ ਦੀ ਜਿਹੜੀ ਸਹੀ ਅੰਮ੍ਰਿਤ ਸਕੂਲ ਵਾ, ਉਹਦੇ ਲਾਗੇ ਅੱਗ ਲਾਈ ਪੈਲੀ ਨੂੰ, ਧੂਏ ਦੀ ਲਪੇਟ ਵਿੱਚ ਆ ਕੇ ਉਹ ਵਿਚਾਰਿਆਂ ਦਾ ਐਕਸੀਡੈਂਟ, ਬਹੁਤ ਭਿਆਨਕ ਐਕਸੀਡੈਂਟ ਹੋਇਆ ਭਾਈ। ਹਾਂਜੀ, ਵੇਖੋ ਭਾਜੀ, ਬਹੁਤ ਹੀ ਦਰਦਨਾਕ ਹਾਦਸਾ ਹੋਇਆ। ਇਹ ਅੰਮ੍ਰਿਤ ਸਕੂਲ ਲਾਗੇ ਖੱਬੇ ਰਾਜਪੂਤਾਂ ਤੋਂ ਚੌਂਕ ਜਿਹੜਾ ਮਹਿਤੀਆਂ ਸੜਕਾਂ ਦੀ ਅੰਮ੍ਰਿਤ ਸਕੂਲ, ਉਹਦੇ ਲਾਗੇ ਬਹੁਤ ਦਰਦਨਾਕ ਹਾਦਸਾ ਹੋਇਆ। ਇੱਕ ਕਿਸੇ ਨੇ ਕਿਸਾਨ ਨੇ ਅੱਗ ਲਾਈ ਨਾੜ ਨੂੰ ਤੇ ਉਹਦੇ ਕਰਕੇ ਆਹ ਵੇਖੋ ਕਿੱਡਾ ਭਿਆਨਕ ਹਾਦਸਾ ਹੋਇਆ। ਉਹ ਤਿੰਨਾਂ ਜਣਿਆਂ ਦੀ ਮੌਤ ਹੋ ਗਈ ਭਾਈ। ਅੱਗ ਲਾਈ ਸੜਕ ਤੇ ਕਿਸੇ ਨੇ ਖੱਬੇ ਰਾਜਪੂਤਾਂ ਦੀ ਜਿਹੜੀ ਸਹੀ ਅੰਮ੍ਰਿਤ ਸਕੂਲ ਵਾ, ਉਹਦੇ ਲਾਗੇ ਅੱਗ ਲਾਈ ਪੈਲੀ ਨੂੰ, ਧੂਏ ਦੀ ਲਪੇਟ ਵਿੱਚ ਆ ਕੇ ਉਹ ਵਿਚਾਰਿਆਂ ਦਾ ਐਕਸੀਡੈਂਟ, ਬਹੁਤ ਭਿਆਨਕ ਐਕਸੀਡੈਂਟ ਹੋਇਆ ਭਾਈ।